ਛੱਤੀ ਤੀਹ, ਸਿਰਫ ਢਾਈ ਲੱਖ ਰੁਪਿਆ ਰੇਟ ਆ ਬਾਈ ਟਰੈਕਟਰ ਦਾ। ਕਿਸੇ ਦੇ ਹੋਇਆ ਬਾਈ ਮਨ ਕਿਸੇ ਦਾ ਲੈਣ ਦਾ ਨੀਲਾ ਘੋੜਾ ਬਾਈ। ਸੋਨਾਲੀਕਾ ਡੀ I ਚੱਲਿਆ ਜੀ ਆਪਣਾ ਹੁਸ਼ਿਆਰਪੁਰ। ਲਓ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਆਪਾਂ ਨੇ ਬਾਈ ਥੋੜੇ ਇੱਕ ਦਿਨ ਪਹਿਲਾਂ ਇੱਕ ਟਰੈਕਟਰ ਪਾਇਆ ਸੀ ਸਾਡੇ ਸੋਨਾਲੀਕਾ ਵਾਲੇ ਵੀਰਾਂ, ਆਪਣਾ ਸੌਰੀ ਸਵਰਾਜ ਵਾਲੇ ਵੀਰਾਂ ਕੋਲ ਸੀਗਾ ਟਰੈਕਟਰ ਸੋਨਾਲੀਕਾ ਡੀ I ਚਾਲੀ, ਠੀਕ ਹੈ ਜੀ। ਤੇ ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ। ਇਹ ਬਾਈ ਮੈਸੀ ਦੇ ਇੰਜਣ ਵਾਲਾ ਟਰੈਕਟਰ ਹੈ, ਡੀ I ਚਾਲੀ ਤਿੰਨ ਮਾਡਲ ਹੈ। ਇਹਦਾ ਨੰਬਰ ਸੀਗਾ ਟਰੈਕਟਰ ਦਾ ਬਾਈ ਹਿਮਾਚਲ। ਤੇ ਨਾਲ ਦੀ ਨਾਲ ਆਪਾਂ ਵੀ ਦੱਸਿਆ ਸੀ ਟਰੈਕਟਰ ਪੇਂਟ ਹੋਇਆ ਵਾ। ਤੇ ਬਾਕੀ ਇੱਕ ਗੱਲ ਹੋਰ ਦੱਸ ਦਿੰਦੇ, ਪੇਂਟ ਥੋੜਾ ਨਹੀਂ ਦਾ, ਸਾਰਾ ਹੀ ਹੋਇਆ ਵਾ ਇੱਕ ਪੱਧਰ ਤੇ ਹੀ, ਉਹ ਵੀ ਆਪਾਂ ਨਾਲੇ ਦੱਸਿਆ ਸੀ ਬਾਈ, ਠੀਕ ਹੈ ਜੀ। ਬਾਕੀ ਚਲੋ ਵੀਰਾਂ ਨੇ ਟਰੈਕਟਰ ਦੇਖਿਆ ਸੀ ਉਹਨੇ ਵੀਰਾਂ ਨੇ, ਇਹਦਾ ਆਪਾਂ ਰੇਟ ਪਾਇਆ ਸੀ ਸਵਾ ਲੱਖ ਤੇ ਬਿਲਕੁਲ ਜਾਇਜ਼ ਰੇਟ ਮਾਈ ਬਾਈ ਉਹਨਾਂ ਨੂੰ ਸਿਰਫ ਏਜੰਸੀ ਵਾਲਿਆਂ ਨੇ ਇੱਕ ਲੱਖ ਪੰਜ ਹਜ਼ਾਰ ਦਾ ਟਰੈਕਟਰ ਦਿੱਤਾ ਬਾਈ। ਤੇ ਬਾਈ ਆਏ ਸੀ ਦੂਰੋਂ, ਥੋੜੇ ਜਿਹੇ ਪਿਛਲੇ ਰਿਮਾਂ ਨੂੰ ਬਾਈ ਜਰਜੀ ਪਈ ਹੋਈ ਆ, ਬਾਕੀ ਤਾਂ ਟਰੈਕਟਰ ਠੀਕ ਆ। ਇੰਜਣ ਉਂਜਣ ਗੇਅਰ ਦਾ ਵਧੀਆ, ਚਲਾਈ ਚਲੂਈ ਦਾ ਬਾਈ, ਦੂਆ ਸਵਰਾਜ ਵਾਲਾ ਗੇਅਰ ਆ ਇਹਨੂੰ ਟਰੈਕਟਰ ਨੂੰ। ਤੇ ਆਜੋ ਵੀਰੇ ਮਾੜਾ ਇੱਕ ਮਿੰਟ ਵੀਰੇ ਆਜੋ। ਤੇ ਆਹ ਸਾਡੇ ਬਾਈ ਨੇ ਟਰੈਕਟਰ ਲੈਤਾ। ਹੋਰ ਵੀਰੇ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਈ, ਠੀਕ ਹੈ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ।
ਤੇ ਕਿੱਥੋਂ ਆਏ ਵੀਰੇ ਆਪਾਂ ਜੀ?
ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ। ਕਿਹੜਾ ਪਿੰਡ ਆ ਬਾਈ ਇਹਨਾਂ ਦਾ?
ਇਹ ਸਾਡਾ ਪਿੰਡ ਹੈਗਾ ਹਰਿਆਣਾ ਬਾਗ ਆਪਣੇ ਹੁਸ਼ਿਆਰਪੁਰ ਤੋਂ ਅਗਲੇ ਪਾਸੇ ਦਸ ਬਾਰਾਂ ਕਿਲੋਮੀਟਰ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਤੇ ਬਾਕੀ ਬਾਈ ਬਾਈ ਨੂੰ ਕਹਿਦਾ ਵੀ ਆਪਣੀ ਤਸੱਲੀ ਤੁਸੱਲੀ ਕਰ ਲਓ ਪੂਰੀ, ਤੇ ਬਾਈ ਇਹਨਾਂ ਨੇ ਚਲਾ ਚਲੂ ਕੇ ਦੇਖ ਲਿਆ।
ਹਾਂਜੀ ਹਾਂਜੀ। ਨਹੀਂ, ਵੀਡੀਓ 'ਚ ਦੇਖਿਆ ਸੀਗਾ ਜੀ।
ਤੇ ਚੱਲ ਬਾਈ ਰੇਟ ਲੋਟ ਆ ਟਰੈਕਟਰ ਦਾ।
ਹਾਂਜੀ।
ਕਿੰਨੇ ਦਿੱਤਾ ਬਾਈ ਇਹਨਾਂ ਨੇ ਟਰੈਕਟਰ?
ਵੀਡੀਓ ਇੱਕ ਪੰਜ ਦਾ ਜੀ।
ਇੱਕ ਪੰਜ ਦਾ। ਠੀਕ ਹੈ ਠੀਕ ਹੈ ਠੀਕ ਹੈ ਵੀਰੇ।
ਵੀਡੀਓ 'ਚ ਦੇਖਿਆ ਸੀਗਾ ਤੁਹਾਡੀ।
ਤੇ ਚਲੋ ਆਪਾਂ ਤਾਂ ਵੀਰੇ ਜਿੰਨੇ ਵੀ ਹੁੰਦੇ ਪੁਰਾਣੇ ਪੁਰਾਣੇ ਸਾਰੇ ਬਣਾ ਕੇ ਵੀਡੀਓ ਪਾ ਦਈਦੀ ਆ, ਕਿਸੇ ਨੂੰ ਲੋੜ ਹੁੰਦੀ ਅਗਲਾ ਆ ਕੇ ਲੈ ਜਾਂਦਾ, ਠੀਕ ਨਹੀਂ ਵੀਰੇ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਕੰਮ ਹੈ ਜੀ।
ਨਾ ਨਾ ਠੀਕ ਆ ਵੀਰੇ।
ਹਾਂ।
ਬਾਕੀ ਵੀਰੇ ਆਏ ਆ ਚੀਜ਼ ਜਿੱਦਾਂ ਹੁਣ ਸਾਡੇ ਏਜੰਸੀਆਂ 'ਚ ਟਰੈਕਟਰ ਆਉਣੇ ਆ, ਤੁਸੀਂ ਮੰਨਣਾ ਨਹੀਂ, ਸਾਡੇ ਆਪਣੀ ਵੀ ਏਜੰਸੀ ਉਹ ਆ, ਅਸੀਂ ਕਈ ਵਾਰ ਟਰੈਕਟਰ ਜਾ ਕੇ ਵੀ ਨਹੀਂ ਦੇਖਦੇ, ਬੰਦੇ ਫੋਨ ਕਰਦੇ, ਫੋਟੋਆਂ ਪਾਉਂਦੇ ਆ, ਬਾਈ ਇੰਨੇ ਦਾ ਹੋ ਗਿਆ, ਆ ਜਾਓ ਟਰੈਕਟਰ ਲੈ ਜਾਓ ਨਵਾਂ।
ਉਹਦਾ ਹਾਂਜੀ ਹਾਂਜੀ ਹਾਂਜੀ
ਆਹ ਕੰਮ ਆ ਬਾਈ ਇੱਥੇ।
ਹਾਂਜੀ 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 ਹਾਂਜੀ।
ਤੁਸੀਂ ਟਰੈਕਟਰ ਦੇਖੇ ਕਿੰਨੇ ਖੜੇ ਇਹਨਾਂ ਕੋਲ ਪੁਰਾਣੇ, ਠੀਕ ਨਹੀਂ ਜੀ?
ਬਹੁਤ
ਬਾਕੀ ਵੀਰੇ ਚੀਜ਼ ਆ ਕੋਈ ਵੀ ਚਲਾਏ ਦੇ ਵਰਤੇ ਦੀ ਪਤਾ ਲੱਗਦਾ।
ਵਰਤੇ ਤੇ ਹਾਂਜੀ।
ਹੁਣ ਇਹ ਵੀ ਨਹੀਂ ਵਰਤਦੇ ਚਲਾਉਂਦੇ, ਇਹਨਾਂ ਨੇ ਲਿਆ ਕੇ ਇੱਥੇ ਖੜਾ ਲੈਣੇ ਆ, ਅਗਲਾ ਤਸੱਲੀ ਕਰਕੇ ਲੈ ਜਾਂਦਾ, ਠੀਕ ਹੈ।
ਹਾਂਜੀ। ਇਹਨਾਂ ਲਿਆ ਕੇ ਖੜ੍ਹੇ ਕਰ। ਹਾਂਜੀ
ਬਾਕੀ ਬਾਈ ਅੱਗੇ ਵੀ ਕਹਿੰਦੇ ਜੀ ਪੁਰਾਣੇ ਟਰੈਕਟਰ ਦੀ ਕਿਸੇ ਦੀ ਬਾਈ ਕੋਈ ਗਾਰੰਟੀ ਵਾਰੰਟੀ ਨਹੀਂ ਹੈਗੀ।
ਹਾਂਜੀ
ਅਸੀਂ ਕਹਿੰਦੇ ਵੀ ਉਰੇ ਆ ਕੇ ਆਪਣੀ ਚਲਾ ਕੇ ਤਸੱਲੀ ਕਰਕੇ ਲੈ ਜਾਓ। ਉਰੇ ਬਾਈ ਝੂਠ ਸੱਚ ਵਾਲਾ ਕੰਮ ਜਮਾਂ ਵੀ ਨਹੀਂ ਹੈਗਾ, ਜੋ ਹੈਗਾ ਤੁਹਾਡੇ ਸਾਹਮਣੇ ਆ, ਚੀਜ਼ ਪਸੰਦ ਆ ਲੈ ਜਾਓ, ਨਹੀਂ ਤਾਂ ਬਾਈ ਚਲੋ ਇਹਨਾਂ ਕੋਲ ਖੜੇ ਹੀ ਇੱਥੇ ਹੋਰ ਖੜੇ ਆ, ਹੋਰ ਵਿੱਚੇ ਖੜੇ ਰਹਿੰਦੇ, ਠੀਕ ਹੈ ਜੀ।
ਹਾਂਜੀ। ਸਾਹਮਣੇ ਹੈ। ਹਾਂਜੀ
ਤੇ ਬਾਕੀ ਚਲੋ ਬਾਈ ਤਾਂ ਐਂ ਕਹਿੰਦਾ ਤੁਹਾਡਾ ਜਿੱਦਾਂ ਬਾਈ ਕਹਿੰਦਾ ਸਾਡੀ ਖੇਤੀ ਖੂਤੀ ਤਾਂ ਹੈ ਨਹੀਂ ਵੀ ਅਸੀਂ ਮੱਝਾਂ ਦੇ ਚਾਰਾ ਚੂਰਾ ਲਿਆਉਣ ਨੂੰ ਲੈਣਾ, ਹਨਾ ਬਾਈ?
ਹਾਂਜੀ ਹਾਂਜੀ
ਠੀਕ ਆ ਠੀਕ ਆ ਬਾਈ। ਤੇ ਬਾਕੀ ਬਾਈ ਚਲੋ ਚੀਜ਼ ਘਾਟੇ ਵਾਲੀ ਨਹੀਂ ਹੈਗੀ, ਜੇ ਆਪਾਂ ਆਮ ਲੈਂਦੇ ਆ ਕਿਸੇ ਜ਼ਿਮੀਂਦਾਰ ਤੇ ਅਗਲਾ ਡੇਢ ਸਵਾ ਇੱਕ ਸੱਤਰ ਪਝੱਤਰ ਮੰਗਦਾ ਇਹ ਜਿਹੇ ਟਰੈਕਟਰ ਦਾ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕੱਲ੍ਹ ਤੁਸੀਂ ਵੇਚਣਾ ਵੀ ਇੰਨੇ ਰੇਟ ਸਸਤਾ ਜਾਂ ਵੇਚਣਾ ਵੀ ਸੌਖਾ ਹੈ ਵੀਰੇ।
ਹਾਂਜੀ। ਸੌਖਾ ਹਾਂਜੀ।
ਐ ਵੀਰੇ ਪਹਿਲੀ ਵਾਰ ਟਰੈਕਟਰ ਲੈਣਾ ਪਹਿਲਾਂ ਛੋਟੇ ਰੇਟ ਵਾਲੀ ਲਵੇ, ਹਨਾ ਵੀਰੇ?
ਛੋਟੇ ਰੇਟ ਵਾਲਾ ਹੀ ਹਾਂਜੀ।
ਬੰਦੇ ਨੂੰ ਆਈਡੀਆ ਹੋ ਜਾਂਦਾ, ਬੰਦਾ ਚਲਾਉਣਾ, ਹੁਣ ਜਿੱਦਾਂ ਤੁਹਾਨੂੰ ਚਲਾਉਣਾ ਆਉਂਦਾ ਤੁਸੀਂ ਚਲਾਉਣਾ ਚਲਾਉਣਾ ਸਿੱਖ ਲੈਣਾ, ਹਨਾ ਵੀਰੇ?
ਹਾਂਜੀ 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 ਹਾਂਜੀ।
ਤੇ ਚਲੋ ਵੀਰੇ ਠੀਕ ਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਤੁਹਾਡਾ ਵੀ।
ਤੇ ਠੀਕ ਆ ਵੀਰੇ, ਓਕੇ ਜੀ।
ਠੀਕ।
ਲਓ ਰੱਬ ਦਾ ਨਾਂ।
ਹਾਂਜੀ। ਚਲੋ ਮਹਾਰਾਜ।
ਤੇ ਵੀਰੇ ਨੰਬਰ ਸੀਗਾ ਇਹ ਟਰੈਕਟਰ ਦਾ ਬਾਈ ਐਚ ਪੀ ਨੰਬਰ ਹਿਮਾਚਲ, ਬਾਕੀ ਆਰ ਸੀ ਉਰ ਸੀ ਸਾਰਾ। ਵੀਰੇ ਕਾਗਜ਼ ਪੱਤਰ ਲੈ ਲਏ ਸਾਰੇ? ਬਸ ਠੀਕ ਆ। ਤੇ ਬਾਈ ਨੇ ਗੜ ਸੌਰੀ ਹੁਸ਼ਿਆਰਪੁਰ ਤੋਂ ਆਏ ਜੀ, ਹੁਸ਼ਿਆਰਪੁਰ ਦੇ ਨੇੜੇ ਹੀ ਆ ਬਾਈ ਨਾਲ ਦਾ ਪਿੰਡ ਪੈਂਦਾ। ਛਤਰੀ ਲੱਗਣੀ ਆ ਬਾਈ, ਛਤਰੀ ਬਾਈ ਇਹਨਾਂ ਨੂੰ ਕਹਿਦਾ ਵੀ ਲਵਾ ਲਿਓ ਆਪਣੀ। ਤੇ ਲੋ ਜੀ ਬਾਈ, ਬਾਈ ਨਾਲ ਨੇ ਜਾਣਾ ਦੂਰ, ਚਾਰ ਵੱਜ ਗਏ, ਚਾਰ ਘੰਟੇ ਤਾਂ ਪੱਕੇ ਹੀ ਆ ਬਾਈ, ਆਰਾਮ ਨਾਲ ਲੱਗੇ ਜਾਣੇ। ਚਲੋ ਬਾਈ, ਬਾਈ ਨਾਲ ਤਾਂ ਵਧੀਆ ਕੰਮ ਸਾਰੀ ਜਾਵੇ ਟਰੈਕਟਰ। ਤੇ ਲੋ ਜੀ ਬਾਈ, ਸੋਨਾਲੀਕਾ ਡੀ ਆਈ ਚੱਲਿਆ ਜੀ ਆਪਣਾ ਹੁਸ਼ਿਆਰਪੁਰ। ਲੋ ਜੀ, ਲੈ ਜੀ ਬਾਈ, ਕਰਤਾ ਜੀ ਅਲਵਿਦਾ ਅੱਜ ਸਵਰਾਜ ਵਾਲਿਆਂ ਦਾ ਟਰੈਕਟਰ ਬਾਈ। ਇਹਨਾਂ ਨੂੰ ਤਾਂ ਮੈਨੂੰ ਬਾਈ ਪਰ ਟਰੈਕਟਰ ਦਾ ਦੇਣਾ ਚਾਹੀਦਾ ਕਮਿਸ਼ਨ, ਪਰ ਇਹ ਦਿੰਦੇ ਨਹੀਂ ਹੈਗੇ ਬਾਈ ਸੌਖੇ ਜੇ। ਮਹੀਨੇ ਦੇ ਪੰਜ ਚਾਰ ਟਰੈਕਟਰ ਪੱਕੇ ਵੇਚਦੇ ਇਹਨਾਂ ਦੇ ਪੁਰਾਣੇ ਸਾਰੇ ਹੀ। ਇਹ ਬਹੁਤ ਕੰਜੂਸ ਬੰਦੇ ਆ ਬਾਈ ਇਸ ਮਾਮਲੇ 'ਚ। ਤੇ ਲੋ ਜੀ ਮਿੱਤਰੋ, ਅੱਜ ਨਾ ਇੱਕ ਆਪਣੇ ਸੋਨਾਲੀਕਾ ਵਾਲੇ ਵੀਰਾਂ ਕੋਲ ਟਰੈਕਟਰ ਆਇਆ ਜੀ, ਛੱਤੀ ਤੀਹ ਨਿਊ ਹੋਲੈਂਡ, ਠੀਕ ਹੈ ਜੀ। ਤੇ ਟਰੈਕਟਰ ਬਾਈ ਸਾਫ਼ ਹੈ, ਟਾਇਰ ਤਾਂ ਮੰਨ ਕੇ ਚਲੋ ਪਿਛਲੇ ਚਾਲੀ ਕੁ ਪੈਸੇ ਆ, ਮੁਰਲੇ ਟਾਇਰ ਸੱਠ ਪੈਂਹਠ ਪੈਸੇ ਆ। ਤੇ ਮਾਡਲ ਹੈਗਾ ਦੋ ਹਜ਼ਾਰ ਦਸ। ਪ੍ਰਿਥੀ ਬਾਈ ਤੁਹਾਡੇ ਨਾਲ। ਹੋਰ ਪ੍ਰਿਥੀ ਬਾਈ ਠੀਕ ਆ?
ਹਾਂਜੀ, ਕਿਰਪਾ ਜੀ ਵੀਰ ਜੀ।
ਆ ਟਰੈਕਟਰ ਬਾਈ ਵਿੱਚ ਕੱਟ ਲਿਆ?
ਹਾਂਜੀ ਹਾਂਜੀ, ਵਿੱਚ ਕੱਟ ਲਿਆ ਸਰ ਜੀ ਇਹ।
ਠੀਕ ਆ, ਕੱਲੇ ਕੱਟਿਆ ਹੋਣਾ ਇਹ?
ਇਕੱਲੇ ਕੱਟਿਆ ਸਰ।
ਕੱਲ੍ਹ ਕੱਟਿਆ ਬਾਈ ਟਰੈਕਟਰ, ਮੈਂ ਕੱਲ੍ਹ ਆ ਜਾਂਦਾ ਬਾਈ, ਨਹੀਂ ਤਾਂ ਮੈਨੂੰ ਪਤਾ ਲੱਗ ਜਾਂਦਾ।
ਹਾਂ
ਮੈਂ ਅੱਜ ਦੇਖਿਆ, ਮੈਂ ਟਰੈਕਟਰ ਹੋਲੈਂਡ ਖੜਾ ਬਾਈ ਨਾਲ ਵੱਲ।
ਹਾਂ, ਠੀਕ। ਨਹੀਂ, ਟਰੈਕਟਰ ਬਹੁਤ ਵਧੀਆ, ਬੇਦਾਗ ਟਰੈਕਟਰ ਆ, ਕਿਧਰੇ ਪਾਸੇ ਵੀ ਕੋਈ ਪੈਸਾ ਨਹੀਂ ਲੱਗਣ ਵਾਲਾ।
ਠੀਕ ਆ। ਤੇ
ਇਹ ਅੱਗੇ ਹੀ ਸਭ ਤੁਹਾਡੇ ਸਾਹਮਣੇ ਆ।
ਬਾਈ ਪ੍ਰਿਥੀ ਨੰਬਰ ਐਚ ਆਰ ਵੀਰੇ?
ਐਚ ਆਰ ਆ, ਹਾਂਜੀ।
ਹਾਂ, ਇਹ ਬਾਈ ਨੰਬਰ ਹੈਗਾ ਹਰਿਆਣਾ। ਕਾਪੀ ਕੂਪੀ ਹੈਗੀ ਆ?
ਹਾਂਜੀ, ਸਭ ਕੁਛ ਹੈ।
ਠੀਕ ਆ ਬਾਈ, ਹਰਿਆਣਾ ਨੰਬਰ ਆ। ਠੀਕ ਆ ਜੀ। ਰਿਮ ਤਾਂ ਬਾਈ ਲੱਗਦਾ ਜਿਵੇਂ ਪੇਂਟ ਹੋਏ ਵੀ ਹੁੰਦੇ ਇਹਦੇ, ਬਾਕੀ ਸ਼ੋਅ ਬਾਡੀ ਦਾ ਟਰੈਕਟਰ ਓਰੀਜਨਲ ਆ। ਰਿਮਾਂ ਦਾ ਲੱਗਦਾ ਥੋੜ੍ਹਾ ਜਿਹਾ ਵੀ ਤਾਂ ਪਿਛਲੇ ਰਿਮ ਤਿਆਰ ਹੋਏ ਵੀ ਹੁੰਦੇ, ਬਾਕੀ ਕੁਛ ਕਹਿ ਵੀ ਨਹੀਂ ਸਕਦੇ ਬਾਈ, ਥੋੜ੍ਹਾ ਥੋੜ੍ਹਾ ਲੱਗਦਾ ਹੈ ਪੰਜਾਹ ਕੁ ਪਰਸੈਂਟ ਵੀ ਰਿਮ ਹੋਏ ਹੋਏ ਤਿਆਰ। ਬਾਕੀ ਜਾਣੀ ਕਿ ਸ਼ੋਅ ਦਾ ਬਾਡੀ ਦਾ ਟਰੈਕਟਰ ਓਰੀਜਨਲ ਹੈ। ਠੀਕ ਹੈ ਜੀ, ਆ ਲਓ ਕਰੋ ਚੈੱਕ। ਠੀਕ ਹੈ ਜੀ। ਤੇ ਬਾਈ ਇਹ ਢਾਈ ਲੱਖ ਰੁਪਏ ਦਾ ਕਹਿੰਦੇ ਆ ਟਰੈਕਟਰ, ਬਾਕੀ ਮਾੜਾ ਮੋਟਾ ਜੋ ਵੀ ਹੈਗਾ ਇਹ ਰੇਟ ਮੌਕੇ ਦਾ ਜੀ, ਪੰਜ ਦਸ ਹਜ਼ਾਰ ਜੋ ਵੀ ਉੱਪਰ ਥੱਲੇ। ਢਾਈ ਲੱਖ ਰੁਪਈਆ ਡਿਮਾਂਡ ਹੈ ਇਹਦੀ। ਤੇ ਜੇ ਕਿਸੇ ਨੇ ਲੈਣਾ ਹੋਇਆ ਕੋਈ ਹੋਰ, ਪ੍ਰਿਥੀ ਵੀਰੇ ਸਟਾਰਟ ਹੋ ਜਾਂਦਾ, ਸੈਲਫ ਸਟਾਰਟ ਹੈ? ਮਾਰਿਓ ਮਾੜੀ ਸੈਲਫ, ਆਵਾਜ਼ ਉਹ ਚੈੱਕ ਕਰਿਓ ਬਾਈ ਟਰੈਕਟਰ ਦੀ, ਇੱਕ ਵਾਰ ਸਟਾਰਟਿੰਗ ਜ਼ਰੂਰ ਚੈੱਕ ਕਰੋ, ਪਤਾ ਲੱਗ ਜਾਂਦਾ ਬਾਈ ਆਵਾਜ਼ ਉਹ ਦਾ। ਲਓ ਜੀ, ਸਾਈਡ ਗੇਅਰ ਛੱਤੀ ਤੀਹ ਪਲੱਸ। ਲੈ ਬਾਈ ਆ ਸਟਾਰਟਿੰਗ ਦਾ ਬਾਈ ਦੀਆਂ ਵੀ ਐਨ ਪੂਰੀ।
ਇੰਜਣ ਦਾ ਬਾਈ ਇਹਨਾਂ ਦਾ ਮਰਦੇ ਨਹੀਂ ਸੌਖੇ ਜਿਹੇ, ਪਤਾ ਨਹੀਂ ਕਿਆ ਪਾਇਆ ਵਾ ਕਿਆ ਨਹੀਂ ਇੰਜਣਾਂ ਦੇ ਵਿੱਚ। ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਛੱਤੀ ਤੀਹ ਲੈਣ ਦਾ ਚਾਹਵਾਨ ਹੋਇਆ, ਕਿਸੇ ਨੇ ਘੱਟ ਪੈਸੇ ਲਾਉਣੇ ਆ ਬਾਈ, ਤਾਂ ਟਰੈਕਟਰ ਰੇਟ ਵਿੱਚ ਆ ਬਾਈ। ਠੀਕ ਹੈ, ਕਿਸੇ ਨੇ ਹੌਲੈਂਡ ਦਾ ਚਾਅ ਪੂਰਾ ਕਰਨਾ, ਠੀਕ ਹੈ। ਹੋਰ ਜਸਪਾਲ ਬਾਈ, ਬਾਈ ਸਟਾਰਟਿੰਗ ਬੜੀ ਘੈਂਟ ਆ ਟਰੈਕਟਰ ਦੀ
ਟਰੈਕਟਰ ਰੀਜਨਲ ਆ ਸਾਰਾ ਹੀ।
ਬਾਈ। ਮੈਨੂੰ ਲੱਗਦਾ ਰਿਮ ਤਾਂ ਤਿਆਰ ਹੋਏ ਜਿਵੇਂ
ਨਹੀਂ, ਰਿਮ ਪੇਂਟ ਵੱਜਿਆ ਵਾ।
ਰਿਮ ਪੇਂਟ ਉਹੀ ਹੋ ਗਏ, ਬਾਕੀ ਜਾਣੀ ਕਿ ਸ਼ੋਅ ਬਾਡੀ ਦਾ ਓਰੀਜਨਲ ਆ।
ਹਾਂ, ਉਹ ਰੀਜਨਲ ਆ ਸਾਰੀ।
ਠੀਕ ਆ। ਤੇ ਬਾਈ ਆਏ ਆ ਜਸਪਾਲ ਬਾਈ, ਦੇਖੋ ਨਾ ਦਾ ਇਹ ਰਿਮ ਮਤਲਬ ਕਿ ਪੇਂਟ ਆਪਾਂ ਕਰਦੇ ਆ, ਪਿੱਛੋਂ ਹੋਇਆ ਵਾ ਆ।
ਹੂੰ
ਕਈ ਵਾਰ ਆਪਾਂ ਤਾਂ ਦੱਸ ਦਿੰਦੇ ਆਪਣੀ ਵੀਡੀਓ, ਕਈ ਵਾਰ ਬਾਈ ਦੂਰ ਦੇ ਵੀਰ ਬਹੁਤ ਦੇਖਦੇ ਆ, ਫਿਰ ਅਗਲਾ ਆ ਕੇ ਗਿਆ ਤੁਸੀਂ ਐ ਜੇ ਦੱਸੀ ਨਹੀਂ, ਫਿਰ ਆਪਾਂ ਨੂੰ ਚੰਗਾ ਨਹੀਂ ਲੱਗਦਾ।
ਹੂੰ ਸਿੰਪਲ ਸਟੀਅਰਿੰਗ ਆ ਜੀ।
ਹਾਂ, ਸਟੀਅਰਿੰਗ ਸਾਦਾ ਬਾਈ। ਪਲ ਬਾਈ ਕਿੰਨੇ ਦਾ ਦੇਣਾ ਲਾਸਟ ਟਰੈਕਟਰ?
ਟਰੈਕਟਰ ਦੀ ਚਲਾਈ ਸਾਫ ਆ। ਲਾਸਟ ਵਾਲੇ ਸੌਦਾ ਤੈਅ ਨਹੀਂ ਹੋਇਆ ਇਹਦਾ, ਫਿਰ ਕੱਲ੍ਹ ਨੂੰ ਪਤਾ ਫਾਈਨਲ ਹੋਣਾ।
ਅੱਛਾ, ਮੈਂ ਤਾਂ ਢਾਈ ਕਹਿ ਦਿੱਤਾ ਯਾਰ,
ਹੂੰ, ਚੱਲ ਜੋ ਹੋਊਗਾ।
ਚੱਲ ਕੋਈ ਗੱਲ ਨਹੀਂ ਬਾਈ, ਢਾਈ ਕਿਹਾ, ਬਾਕੀ ਜੋ ਵੀ ਮਾੜੀ ਮੋਟੀ ਜਿੱਦਾਂ ਵੀ ਗੁੰਜਾਇਸ਼ ਹੋਈ ਮੌਕੇ ਤੇ ਕਰਵਾ ਦਾਂਗੇ। ਜਾਣੀ ਕਿ ਊਂ ਟਰੈਕਟਰ ਸਾਫ਼ ਹੈ ਬਾਈ, ਚਲਾਈ ਚਲੂਈ ਦਾ ਵਧੀਆ ਹੈ ਤੇ ਦੋ ਹਜ਼ਾਰ ਦਸ ਮਾਡਲ ਹੈ। ਠੀਕ ਹੈ ਜੀ, ਨੰਬਰ ਐਚ ਆਰ ਆ ਬਾਈ, ਕਾਗਜ਼ ਪੱਤਰ ਸਾਰਾ ਕੁੱਲ। ਮਰਾੜ ਮੂੜ ਦੇਖੋ ਟਰੈਕਟਰ ਦੇ ਸੀਸੇ ਵਰਗੇ ਪਏ ਆ ਬਾਈ ਜਮਾਂ ਹੀ। ਠੀਕ ਹੈ ਜੀ, ਪਿੱਛੇ ਦੇ ਵੀ ਟਰੈਕਟਰ ਸਾਫ਼ ਹੈ ਬਾਈ ਵਾਕਈ 'ਚ। ਤੇ ਬਾਈ ਮਰਾੜਾਂ ਨੂੰ ਵੀ ਲੱਗਦਾ ਏ ਕਿਤੋਂ ਕਿਤੋਂ ਰੰਗ ਬਾਈ ਹਲਕਾ ਫੁਲਕੀ ਸਪਰੇਅ ਥਰੂ ਰੰਗ ਵੱਜਿਆ ਹੋਇਆ। ਠੀਕ ਆ, ਬਾਕੀ ਬਾਡੀ ਬੂਡੀ ਦਾ ਟਰੈਕਟਰ ਬਾਈ ਸਾਰਾ ਓਰੀਜਨਲ, ਸ਼ੋਅ ਬਾਡੀ ਦਾ ਓਰੀਜਨਲ ਹੈ, ਉਹ ਚੀਜ਼ ਦੀ ਪੂਰੀ ਤਸੱਲੀ ਹੈ। ਠੀਕ ਹੈ ਜੀ, ਲੱਗਦੇ ਆ ਬਾਈ ਕਿਤੋਂ ਕਿਤੋਂ ਮਾੜਾ ਮੋਟਾ ਰੰਗ ਪੇਂਟ ਵੱਜਿਆ ਮਰਾੜਾਂ ਨੂੰ ਵੀ, ਰਿਮਾਂ ਨੂੰ ਵੀ ਹੈਗਾ ਵੱਜਿਆ ਹੋਇਆ, ਜਿਹੜੀ ਚੀਜ਼ ਹੈਗੀ ਆ ਬਾਈ ਹੈਗੀ ਆ। ਫਿਰ ਬਾਈ ਇੱਧਰ ਨੂੰ ਗੱਡੀ ਮਾੜਾ ਟਰੈਕਟਰ ਇੱਧਰ ਲਾਉਣਾ। ਲੋ ਜੀ ਬਾਈ, ਤਾਂ ਬਾਈ ਮੈਂ ਲੋਕੇਸ਼ਨ ਦੱਸ ਦੇਣਾ, ਸੋਨਾਲੀਕਾ ਏਜੰਸੀ ਰੋਪੜ ਅਨਾਜ ਮੰਡੀ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ ਆ ਟਰੈਕਟਰ। ਠੀਕ ਹੈ ਜੀ, ਛੱਤੀ ਤੀਹ ਸਿਰਫ ਢਾਈ ਲੱਖ ਰੁਪਇਆ ਰੇਟ ਆ ਬਾਈ ਟਰੈਕਟਰ ਦਾ। ਕਿਸੇ ਦੇ ਹੋਇਆ ਬਾਈ ਮਨ ਕਿਸੇ ਦਾ ਲੈਣ ਦਾ ਨੀਲਾ ਘੋੜਾ ਤੇ ਬਸ ਫਿਰ ਸੀ ਬਾਈ ਲਾ ਦੇ ਸਾਰਾ ਕੁਝ ਬਾਈ, ਲੀਵਰ ਲੂਵਰ ਜੋ ਵੀ ਹੁੰਦਾ ਸਾਰਾ ਕੁਝ ਨਾਲ ਆ ਟਰੈਕਟਰ ਨੂੰ, ਇੰਡਕਸ਼ਨ ਵਾਲਾ ਟਰੈਕਟਰ ਹੈ। ਹੁਣ ਮੈਨੂੰ ਤਾਂ ਇਹ ਪਤਾ ਨਹੀਂ ਵੀ ਸਿੱਧੇ ਐਕਸਲਾਂ 'ਚ ਆਏ ਹੋਏ ਆ ਕਿ ਨਹੀਂ ਆਏ ਹੋਏ। ਲਓ ਜੀ, ਟਰੈਕਟਰ ਬਾਈ ਖੇਤੀਬਾੜੀ ਤੇ ਚੱਲਿਆ ਵਾ ਲੱਗਦਾ ਟਰੈਕਟਰ, ਟਰਾਲੀ ਟਰੂਲੀ ਦੇ ਨਹੀਂ, ਕਿਉਂਕਿ ਟਰਾਲੀ ਟਰੂਲੀ ਦਾ ਟਰੈਕਟਰ ਕੰਡੀਸ਼ਨ ਹੋਰੇ ਹੁੰਦੀ ਆ। ਫਿਰ ਤੀ ਆਵਾਜ਼ ਬੂਤ ਤਾਂ ਨਹੀਂ ਪਿੱਛੇ ਤੇ ਬਹੁਤੀ? ਓਕੇ ਆ, ਠੀਕ ਆ। ਲੈ ਬਾਈ, ਬਾਈ ਕਹਿੰਦਾ ਓਕੇ, ਆਵਾਜ਼ ਬੂਜ ਬਹੁਤੀ ਹੈ ਨਹੀਂ, ਬਸ ਲਾ ਦੋ ਫਿਰ ਬਾਈ ਅੰਦਰ, ਕੋਈ ਗੱਲ ਨਹੀਂ। ਬਾਕੀ ਬਾਈ ਰਹੀ ਗੱਲ ਹਲਕੀ ਫੁਲਕੀ ਆਵਾਜ਼ ਤਾਂ ਮਾੜੀ ਮੋਟੀ ਇਹ ਪਿੱਛੇ ਤੇ ਬਾਈ ਕਰੀ ਹੋ ਜਾਂਦੇ ਆ। ਠੀਕ ਹੈ ਜੀ। ਲੋ ਜੀ ਬਾਈ, ਟਾਈਮ ਹੋ ਗਿਆ, ਅਸੀਂ ਤਾਂ ਲਗਭਗ ਜਿੰਦਾ ਲਾਤਾ ਬਾਈ। ਆ ਦੇਖੋ, ਸਾਰਿਆਂ ਨਾਲੋਂ ਏਜੰਸੀ ਸਾਡੀ ਸਾਰਿਆਂ ਨਾਲੋਂ ਲੇਟ ਖੁੱਲ੍ਹਦੀ ਹੈ ਦਸ ਵਜੇ, ਬੰਦ ਸਾਡੀ ਪੰਜ ਵਜੇ ਹੋ ਜਾਂਦੀ ਬਾਈ। ਠੀਕ ਆ, ਕਿਉਂਕਿ ਇਸ ਟਾਈਮ ਤੇ ਬਾਈ ਪੰਜ ਵਜੇ ਇੱਕੋ ਲਖਤ ਹਨੇਰਾ ਹੋ ਜਾਣਾ। ਠੀਕ ਹੈ ਜੀ। ਸੋਨਾਲੀਕਾ ਵਾਲੇ ਸਾਡੇ ਸਾਰਿਆਂ ਨਾਲੋਂ ਲੇਟ, ਸਵਰਾਜ ਵਾਲੇ ਉਹਨਾਂ ਤੋਂ ਲੇਟ, ਜੌਂਡੀਅਰ ਵਾਲੇ ਵੀ ਲਗਭਗ ਚੱਲੇ ਸਾਡੇ ਨਾਲ ਇਹ ਵੀ।
ਠੀਕ ਹੈ ਜੀ। ਬਾਕੀ ਕਿਸੇ ਨੇ ਵੀ ਲੈਣਾ ਹੋਇਆ ਬਾਈ ਕੋਈ ਵੀ ਪੁਰਾਣਾ ਟਰੈਕਟਰ ਤਾਂ ਸਾਡੇ ਰੋਪੜ ਏਜੰਸੀਆਂ ਦੇ ਵਿੱਚ ਪੁਰਾਣੇ ਟਰੈਕਟਰ ਖੜੇ ਹੁੰਦੇ ਆ ਬਾਈ, ਉੱਥੇ ਆ ਕੇ ਦੇਖ ਲਿਆ ਕਰੋ। ਸਾਡੇ ਕੋਲੇ ਨਹੀਂ, ਸਾਰਿਆਂ ਕੋਲੇ। ਸਾਡੇ ਸੋਨਾਲੀਕਾ ਏਜੰਸੀ 'ਚ ਪੰਜ ਚਾਰ ਟਰੈਕਟਰ, ਪੰਜ ਛੇ ਟਰੈਕਟਰ ਪੱਕੇ। ਸਵਰਾਜ ਵਾਲਿਆਂ ਕੋਲ ਸਾਡੇ ਕੋਲ ਲਗਭਗ ਤੀਹ ਟਰੈਕਟਰ ਖੜੇ ਹੋਣਗੇ ਪੁਰਾਣੇ ਬਾਈ, ਵਿੱਚ ਉੱਚੇ ਮਾਡਲ, ਵਿੱਚ ਪੁਰਾਣੇ, ਕਿਉਂਕਿ ਬਾਈ ਸਵਰਾਜ ਨਵਾਂ ਵੀ ਵੱਧ ਵਿਕਦਾ, ਫਿਰ ਉਨੇ ਇਹਨਾਂ ਕੋਲ ਪੁਰਾਣੇ ਵੱਧ ਹੁੰਦੇ ਆ। ਜੌਂਡੀਅਰ ਵਾਲਿਆਂ ਕੋਲ ਪੰਜ ਛੇ ਟਰੈਕਟਰ ਪੱਕੇ, ਠੀਕ ਹੈ ਜੀ। ਉਧਰ ਮਹਿੰਦਰਾ ਏਜੰਸੀ ਸਾਡੀ, ਉਹਨਾਂ ਕੋਲ ਜਾਣੀ ਘੱਟ ਤੋਂ ਘੱਟ ਵੀ ਤੁਹਾਨੂੰ ਸੱਤਰ ਅੱਸੀ ਟਰੈਕਟਰ ਸਾਡੇ ਰੋਪੜ ਏਜੰਸੀਆਂ ਦੇ ਵਿੱਚ ਕੱਟੇ ਹੋਏ ਮਿਲ ਜਾਣਗੇ। ਸਭ ਤੋਂ ਬੜੀ ਗੱਲ ਆ ਬਾਈ, ਏਜੰਸੀ ਤੋਂ ਟਰੈਕਟਰ ਰੇਟ 'ਚ ਮਿਲ ਜੂਗਾ। ਨੰਬਰ ਦੋ ਗੱਲ, ਟਰੈਕਟਰ ਨਾਲ ਕੋਈ ਛੇੜਖਾਨੀ ਨਹੀਂ ਮਿਲੂਗੀ, ਜਿਵੇਂ ਜ਼ਿਮੀਂਦਾਰ ਦੇ ਘਰ ਤੋਂ ਆਏ ਹੋਏ ਆ ਉੱਦਾਂ ਦੀ ਟਰੈਕਟਰ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਬਾਕੀ ਜਿਵੇਂ ਅਸੀਂ ਹਰੇਕ ਵੀਡੀਓ 'ਚ ਕਹਿੰਦੇ ਆ ਬਾਈ, ਸਾਡੀ ਵੀਡੀਓ ਦੇ ਜਾਂ ਸਾਡੇ ਦੇ ਕੋਈ ਬਾਈ ਕੋਈ ਬੰਦਾ ਯਕੀਨ ਨਾ ਕਰੇ, ਆਪਣੀ ਤਸੱਲੀ ਆਪਣੀ ਆ ਕੇ ਕਿਸੇ ਜਾਣਕਾਰ ਬੰਦੇ ਨੂੰ ਨਾਲ ਲਿਆ ਕੇ ਤਸੱਲੀ ਕਰਕੇ ਫੇਰ ਟਰੈਕਟਰ ਲਓ। ਨਵੇਂ ਦੀ ਚਲੋ ਗਾਰੰਟੀ ਵਾਰੰਟੀ ਹੁੰਦੀ ਬਾਈ, ਪੁਰਾਣੇ ਦੀ ਅਸੀਂ ਕੋਈ ਗਾਰੰਟੀ ਨਹੀਂ ਦਿੰਦੇ, ਠੀਕ ਹੈ ਜੀ। ਪੁਰਾਣਾ ਟਰੈਕਟਰ ਕੋਈ ਹੈਗਾ ਉੱਚਾ ਮਾਡਲ ਮੰਨਿਆ ਵੀ ਉਹਦੀ ਆਪਾਂ ਚਲੋ ਕਹਿ ਦਿੰਦੇ ਆ ਵੀ ਭਾਈ ਪੰਜ ਦਸ ਦਿਨ ਦੀ ਗਾਰੰਟੀ ਹੈਗੀ ਆ, ਨਹੀਂ ਆਪਾਂ ਹਰੇਕ ਨੂੰ ਬੰਦੇ ਨੂੰ ਕਹਿੰਦੇ ਵੀ ਆਪਣੇ ਬਾਈ ਇੱਥੋਂ ਤਸੱਲੀ ਕਰਕੇ ਲੈ ਜਾਓ, ਠੀਕ ਹੈ, ਜੋ ਵੀ ਹੈਗਾ। ਕਿਉਂਕਿ ਉਰੇ ਜਿੰਨੇ ਵੀ ਟਰੈਕਟਰ ਏਜੰਸੀਆਂ 'ਚ ਕੱਟ ਹੁੰਦੇ ਨੇ ਬਾਈ, ਇਹ ਵੀ ਏਜੰਸੀ ਵਾਲੇ ਤਾਂ ਜਾ ਕੇ ਬਾਈ ਟਰੈਕਟਰ ਸਟਾਰਟ ਤੱਕ ਵੀ ਨਹੀਂ ਕਰਦੇ, ਇੱਦਾਂ ਹੀ ਬਸ ਸੌਦਾ ਕਰਕੇ ਲਿਆਉਂਦੇ ਆ। ਇਹਨਾਂ ਨੇ ਜਿੰਨੇ ਦਾ ਪੈਸੇ ਪੂਰੇ ਹੋ ਗਏ ਇਹਨਾਂ ਨੇ ਆਪਣੇ ਦੇ ਦੇਣੇ, ਠੀਕ ਹੈ ਜੀ। ਆਪਣੀ ਤਸੱਲੀ ਕਰਕੇ ਟਰੈਕਟਰ ਲੈ ਜਾਓ। ਕੱਲ੍ਹ ਨੂੰ ਕੋਈ ਰੱਬ ਨਾ ਕਰੇ ਦਿੱਕਤ ਹੁੰਦੀ ਹੈ ਬਾਈ, ਤਾਂ ਬਾਅਦ ਵਿੱਚ ਆ ਫਿਰ ਕਈ ਵਾਰ ਮੈਨੂੰ ਮੇਰੇ ਨਾਲ ਹੋ ਲਿਆ ਦੋ ਤਿੰਨ ਵਾਰ, ਬਾਅਦ 'ਚ ਬੰਦੇ ਕਹਿੰਦੇ ਬਾਈ ਬਾਈ ਤੇਰੀ ਜ਼ਿੰਮੇਵਾਰੀ ਦੱਸ, ਤਾਂ ਬਾਈ ਏਜੰਸੀਆਂ ਦੇ ਟਰੈਕਟਰ ਨੇ, ਮੈਂ ਆਪਣੀ ਇਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਚੱਕਦਾ। ਆਪਣਾ ਉਰੇ ਤੇ ਤਸੱਲੀ ਕਰਕੇ ਆਪਣਾ ਉਰੇ ਅੱਧਾ ਘੰਟਾ ਕਿਸੇ ਨਾਲ ਚੈੱਕ ਕਰਾ ਕੇ ਲੈ ਜਾਓ ਬਾਈ। ਟਰੈਕਟਰ ਚੰਗਾ ਨਿਕਲੇ ਮਾੜਾ ਨਿਕਲੇ ਉਹ ਬਾਈ ਤੁਹਾਡੀ ਕਿਸਮਤ ਆ, ਠੀਕ ਨਹੀਂ ਜੀ। ਆਪਣੀ ਤਾਂ ਆਹੀ ਕੋਸ਼ਿਸ਼ ਹੁੰਦੀ ਵੀ ਚਲੋ ਵੀ ਆਪਾਂ ਚਲੋ ਵੀਡੀਓ ਬਣਾ ਕੇ ਪਾ ਦਈਏ, ਕਿਸੇ ਨੂੰ ਲੋੜਵੰਦ ਹੁੰਦਾ, ਕਿਸੇ ਨੂੰ ਮਿਲ ਜਾਵੇ ਚੀਜ਼, ਉਹ ਚਲੋ ਆਪਾਂ ਅਗਲੇ ਦੀ ਕਿਸਮਤ ਆ, ਠੀਕ ਹੈ ਜੀ। ਬਾਕੀ ਬਾਈ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਬਾਕੀ ਇੱਕ ਮੈਂ ਹੁਣ ਹਰੇਕ ਵੀਡੀਓ 'ਚ ਬੇਨਤੀ ਕਰਦਾ ਵੀ ਕਈ ਵੀਰਾਂ ਦਾ ਕਿਸੇ ਵਾਰ ਫੋਨ ਨਹੀਂ ਚੱਕ ਹੁੰਦਾ, ਤਾਂ ਰਿਕੁਐਸਟ ਇਹ ਹੈ ਕਿ ਆਪਣੇ WhatsApp number 'ਤੇ, ਇਸੇ ਨੰਬਰ 'ਤੇ WhatsApp ਚੱਲਦਾ, ਉਹਦੇ ਮੈਨੂੰ ਵੋਇਸ ਮੈਸੇਜ ਜਾਂ ਟੈਕਸਟ ਮੈਸੇਜ ਕਰ ਦਿਆ ਕਰੋ, ਉਹ 'ਤੇ ਬਾਈ ਤੁਹਾਨੂੰ ਮੈਂ ਜੋ ਵੀ ਹੈਗਾ ਰਿਪਲਾਈ ਕਰ ਦਿਆ ਕਰੂੰਗਾ। ਅੱਵਲ ਤਾਂ ਮੈਂ ਫੋਨ ਚੱਕਦਾ, ਅਦਰਵਾਈਜ਼ ਨਹੀਂ ਚੱਕ ਹੁੰਦਾ ਸੌ ਚੋਂ ਵੀਹ ਪਰਸੈਂਟ, ਤਾਂ ਉੱਥੋਂ ਮੈਸੇਜ ਕਰ ਦਿਆ ਕਰੋ ਬਾਈ, ਅਤੇ ਉੱਥੇ ਆਪਾਂ ਗੱਲਬਾਤ ਕਰ ਲਿਆ ਕਰਾਂਗੇ ਜੀ। ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।